ਪੰਦਰਾਂ ਅਗਸਤ ਬਾਰੇ ਕੀ ਕਹਿਣਾ ਚਾਹੁੰਦੇ ਆ?
ਪੰਦਰਾਂ ਅਗਸਤ ਵਾਲੇ ਸਾਹਿਬ ਦੇਸ਼ ਦੇ ਵਸਦੇ ਸਮੂਹ ਪੰਜਾਬੀਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਮੁਬਾਰਕਾਂ ਤੇ ਆਪਾਂ ਨੂੰ ਰਲ ਮਿਲ ਕੇ ਪੰਦਰਾਂ ਅਗਸਤ ਮਨਾਉਣਾ ਚਾਹੀਦਾ ਹੈ, ਜੋ ਕਿ ਅੱਜ ਦੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਤਾਂ ਆਪਾਂ ਗੁਲਾਮੀ ਦੇ ਜਾਲ ਚੋਂ ਬਾਹਰ ਨਿਕਲੇ ਆ। ਇਸ ਕਰਕੇ ਆਪਾਂ ਨੂੰ ਸ਼ਹੀਦਾਂ ਨੇ ਆਪਣੇ, ਜਿਵੇਂ ਸਾਡੇ ਸ਼ਹੀਦ ਆਤਮਾ ਸਿੰਘ ਜੀ ਨੇ, ਇਹਨਾਂ ਨੇ ਆਪਾਂ ਨੂੰ ਚੰਗੇ ਦਿਨ ਲਿਆ ਕੇ ਦਿੱਤੇ ਹਨ, ਤਾਂ ਇਹਨਾਂ ਦਾ ਆਪਾਂ ਨੂੰ ਸਤਿਕਾਰ ਕਰਨ ਦਾ ਬਣਦਾ। ਸਮੂਹ ਸੰਗਤਾਂ ਨੂੰ, ਦੇਸ਼ ਦੇ ਵਾਸੀਆਂ ਨੂੰ ਦੁਬਾਰਾ ਫੇਰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਸੁੱਖਾ ਸਿੰਘ ਜੀ।
ਸੁੱਖਾ ਸਿੰਘ ਜੀ, ਅੱਜ ਆਜ਼ਾਦੀ ਦਿਵਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਆਜ਼ਾਦੀ ਦਿਵਸ ਦਾ ਇੱਕ ਬਹੁਤ ਮਹੱਤਵਪੂਰਨ ਦਿਨ ਆ ਜੀ। ਜਦੋਂ ਦੇਸ਼ ਆਜ਼ਾਦ ਹੋਇਆ, ਆਪਾਂ ਨੂੰ ਇਹਨਾਂ ਸ਼ਹੀਦਾਂ ਨੇ ਹੀ ਆਜ਼ਾਦ ਕਰਾਇਆ ਦੇਸ਼। ਬਹੁਤ ਵਧੀਆ ਆਪਾਂ ਨੂੰ ਜਾਲ ਚੋਂ ਕੱਢਿਆ, ਗੋਰਿਆਂ ਦੇ ਜਾਲ ਚੋਂ। ਸਾਡੇ ਪਿੰਡ ਅਮਰ ਸ਼ਹੀਦ ਆਤਮਾ ਸਿੰਘ ਜੀ ਮਹਿਲ ਕਲਾਂ, ਇਹਨਾਂ ਦਾ ਅੱਜ ਦਿਨ ਮਨਾ ਰਹੇ ਆ। ਆਜ਼ਾਦੀ ਦਿਨ ਦਿਵਸ ਵੀ ਆ, ਇਹਨਾਂ ਨੂੰ ਵੀ ਯਾਦ ਕਰ ਰਹੇ ਆ। ਬਹੁਤ ਵਧੀਆ, ਸੰਗਤਾਂ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਕਰਨ। ਪਿੰਡ ਵਾਸੀਆਂ ਨੂੰ ਸਾਰਿਆਂ ਦਾ ਵਸਦੇ ਸੰਸਾਰ ਵਿੱਚ ਧੰਨਵਾਦ।